ਵਿੱਚ ਰਵਨੀਤ ਸਿੰਘ ਬਿੱਟੂ ਜੀ ਨੂੰ ਅੱਜ ਬਤੌਰ ਰਾਜ ਮੰਤਰੀ ਦਾ ਮਾਣ ਬਖਸ਼ ਕੇ ਲੁਧਿਆਣੇ ਦਾ ਮਾਣ ਵਧਾਇਆ, ਉੱਥੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਦਾ ਵੀ ਮਾਣ ਵਧਾਇਆ ਜੀ।
ਕੀ ਲੱਗਦਾ ਜੀ, ਲੁਧਿਆਣੇ ਦੀ ਜੋ ਡਿਵੈਲਪਮੈਂਟ ਹੈ ਉਹ ਕਾਫੀ
ਨਿਸ਼ਚਿਤ ਤੌਰ ਤੇ ਜੀ, ਇਹ ਤਾਂ ਜੀ ਆਪਾਂ ਜਦੋਂ ਚੋਣ ਸ਼ੁਰੂ ਹੋਈ ਸੀਗੀ, ਆਪਾਂ ਉਦੋਂ ਤੋਂ ਹੀ ਇਹ ਗੱਲ ਕਹਿ ਰਹੇ ਸੀਗੇ ਕਿ ਕੇਂਦਰ ਦੇ ਵਿੱਚ ਬਿਨਾਂ ਕਿਸੇ ਸੰਕੋਚ ਤੋਂ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਸੀਗੀ ਔਰ ਲੁਧਿਆਣੇ ਦਾ ਵਿਕਾਸ ਤਾਂ ਹੀ ਸੰਭਵ ਸੀਗਾ ਜੇ ਲੁਧਿਆਣੇ ਤੋਂ ਕੋਈ ਨੁਮਾਇੰਦਾ ਬਣੇ। ਤੁਸੀਂ ਦੇਖੋ, ਬੇਸ਼ੱਕ ਅਸੀਂ ਵੋਟਾਂ ਤੋਂ ਥੋੜੀਆਂ ਵੋਟਾਂ ਤੋਂ ਜ਼ਰੂਰ ਹਾਰੇ ਹਾਂ, ਲੇਕਿਨ ਲੁਧਿਆਣਾ ਦੇ ਜਿਹੜੇ ਪੰਜ ਵਿਧਾਨ ਸਭਾ ਹੈਗੀਆਂ, ਸਾਰਿਆਂ ਨੇ ਕਿਸੇ ਦੀ ਸਤਾਰਾਂ ਹਜ਼ਾਰ, ਕਿਸੇ ਦੀ ਵੀਹ ਹਜ਼ਾਰ ਦੀ ਲੀਡ ਤੇ ਬਿੱਟੂ ਜੀ ਨੂੰ ਜਿਤਾਇਆ ਵਾ ਔਰ ਜਿਹੜੀ ਕਮੀ ਰਹਿ ਗਈ ਸੀ ਪਿੰਡਾਂ ਦੇ ਵਿੱਚੋਂ, ਉਹ ਮੋਦੀ ਜੀ ਨੇ ਅੱਜ ਪੂਰੀ ਕਰ ਦਿੱਤੀ ਹੈ। ਲੇਕਿਨ ਮੈਂ ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਜੇ ਉਹ ਪਿੰਡਾਂ ਵਾਲਿਆਂ ਨੇ ਜੇ ਵੋਟਾਂ ਨਹੀਂ ਵੀ ਪਾਈਆਂ, ਤਾਂ ਵੀ ਅਸੀਂ ਉਹਨਾਂ ਦਾ ਇਸ ਗੱਲ ਦਾ ਸਤਿਕਾਰ ਕਰਾਂਗੇ, ਉਹਨਾਂ ਦਾ ਧਿਆਨ ਰੱਖਾਂਗੇ। ਵਿਕਾਸ ਦੇ ਵਿੱਚ, ਲੁਧਿਆਣੇ ਦੇ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਆਉਣ ਦੇਵਾਂਗੇ।
ਲੁਧਿਆਣਾ ਵਾਸੀ ਹੋਣ ਦੇ ਨਾਤੇ ਤੇ ਐਮਐਲਏ ਹੋਣ ਦੇ ਨਾਤੇ ਮੈਂ ਪਹਿਲੀ ਗੱਲ ਤਾਂ ਮੈਂ ਉਹਨੂੰ ਵਧਾਈ ਦਿੰਦਾ, ਕਿਉਂਕਿ ਸਾਡੇ ਲੁਧਿਆਣੇ ਨੂੰ ਮਾਣ ਮਿਲਿਆ ਵਾ ਸੈਂਟਰ ਦੇ ਵਿੱਚ। ਪਰ ਜਿਹੜੇ ਕੰਮ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਆ ਵੀ ਇੱਕ ਪੀਜੀਆਈ ਤੇ ਬੁਲਟ ਟ੍ਰੇਨਾਂ, ਮੈਂ ਹੁਣ ਇਹੀ ਕਿਰਪਾ ਕਰੂੰਗਾ ਵੀ ਇੱਕ ਤਾਂ ਸਾਡਾ ਜਿਹੜਾ ਸੈਂਟਰ ਦਾ ਸਰਕਾਰ ਪੈਸਾ ਰੱਖੀ ਬੈਠੀ ਆ, ਪੰਜਾਬ ਦਾ ਬਣਦਾ ਹੱਕ ਆ, ਉਹ ਲੈ ਕੇ ਆਉਣ ਸਾਰੇ, ਔਰ ਪੀਜੀਆਈ ਵੱਡਾ ਹਸਪਤਾਲ ਲੈ ਕੇ ਆਉਣ ਇੱਥੇ ਲੁਧਿਆਣੇ ਨੂੰ ਜ਼ਰੂਰਤ ਆ। ਔਰ ਅੱਜ ਉਹਨਾਂ ਨੂੰ ਇਹੋ ਜਿਹੀ ਨੁਮਾਇੰਦਗੀ ਮਿਲੀ ਹੈ ਸੈਂਟਰ 'ਚ। ਹੁਣ ਉਹ ਜੋ ਕਹਿੰਦੇ ਸੀਗੇ, ਜਨਤਾ ਨੇ ਤਾਂ ਦੇਤਾ ਉਹਨਾਂ ਨੂੰ, ਉੱਥੇ ਮਾਨ ਸਨਮਾਨ ਮਿਲ ਗਿਆ, ਪਰ ਹੁਣ ਕੰਮ ਵੀ ਪੂਰੇ ਕਰਨੇ ਉਹਨਾਂ ਦੀ ਪਹਿਲਾਂ ਡਿਊਟੀ ਬਣਦੀ।
ਲੱਗਦਾ।
ਚਲੋ, ਮੈਨੂੰ ਲੱਗਦਾ ਵੀ ਸ਼ਾਇਦ ਉਹਦੇ ਨਾਲ ਫਰਕ ਪੈ ਜਾਵੇ। ਅਸੀਂ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਸਾਡੇ ਜ਼ਿਲ੍ਹੇ ਦੇ ਨੇ, ਉਹ ਜ਼ਿਲ੍ਹੇ ਲਈ, ਕਿਸਾਨੀ ਲਈ, ਲੁਧਿਆਣੇ ਲਈ ਮੂਹਰੇ ਹੋ ਕੇ ਕੰਮ ਕਰਨ ਤੇ ਕਿਸਾਨੀਆਂ ਦੀਆਂ ਮੰਗਾਂ ਨੂੰ ਉਹ ਪਹਿਲ ਦੇ ਆਧਾਰ ਤੇ ਉੱਥੇ ਲਿਜਾ ਕੇ ਸਾਡੀਆਂ ਮੰਗਾਂ ਹੱਲ ਕਰਾਉਣ ਤੇ ਮਾੜੀ ਸ਼ਬਦਾਵਲੀ ਤੋਂ ਗੁਰੇਜ਼ ਕਰਨ। ਅਸੀਂ ਉਹੀ ਕਹਿੰਦੇ ਵੀ ਹੁਣ ਸ- ਅਸੀਂ ਤਾਂ ਗ- ਗੱਲਾਂ ਕਰਨ ਨੂੰ ਤਿਆਰ ਹਾਂ, ਹੁਣ ਸੱਦ ਲੈਣ ਸਾਨੂੰ, ਹੁਣ ਸਾਡੇ ਨਾਲ ਗੱਲਾਂ ਕਰ ਲੈਣ, ਸਰਕਾਰ ਤਾਂ ਫਿਰ ਉਹਨਾਂ ਦੀ ਬਣ ਗਈ ਆ। ਹੁਣ ਸਾਡੀਆਂ ਜਿਹੜੀਆਂ ਮੰਗਾਂ ਜਾਇਜ਼ ਮੰਗਾਂ ਨੇ ਸਾਡੀਆਂ, ਅਸੀਂ ਕੋਈ ਨਜਾਇਜ਼ ਮੰਗ ਤਾਂ ਮੰਗਦੇ ਨਹੀਂ ਹੈਗੇ, ਉਹ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ। ਅਸੀਂ ਭਾਜਪਾ ਨਾਲ ਗੱਲ ਕਰਨ ਨੂੰ ਹਰ ਟਾਈਮ ਟੇਬਲ ਤੇ ਬੈਠਣ ਲਈ ਤਿਆਰ ਆ। ਜਦ ਸਾਨੂੰ ਆਵਾਜ਼ ਮਾਰਨਗੇ, ਅਸੀਂ ਗੱਲਬਾਤ ਲਈ ਜਾਵਾਂਗੇ।